ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਚਰਨਪ੍ਰੀਤ ਸਿੰਘ ਢਿੱਲੋਂ ਸਵਾਗਤ ਕਰਦਾ ਜੀ ਨਵੇਂ ਦਿਨ ਤੇ ਨਵੀਂ ਵੀਡੀਓ ਦੇ ਵਿੱਚ। ਅੱਜ ਤਰੀਕ ਹੈਗੀ ਛੱਬੀ ਜਨਵਰੀ ਦੋ ਹਜ਼ਾਰ ਛੱਬੀ ਤੇ ਆਪਾਂ ਵਲੌਗ ਕਰਨ ਲੱਗਾ ਸਟਾਰਟ। ਆਪਾਂ ਚੱਲੇ ਹਾਂ ਹੁਣ ਖੇਤ, ਦੇਖ ਸਕਦੇ ਹੋ ਟਰੈਕਟਰ ਤੇ ਰੇਹੜੀ। ਮਿਲਦੇ ਆ ਆਪਾਂ ਤੁਹਾਨੂੰ ਖੇਤ ਜਾ ਕੇ। ਹਾਂਜੀ, ਮੈਂ ਖੇਤ ਆ ਗਿਆ ਸੀਗਾ ਪੱਠੇ ਵੱਢਣ। ਇਸ ਟਾਈਮ ਫਿਰਦਾ ਪੱਠਿਆਂ ਵਾਲੇ ਵਾਢੇ 'ਚ। ਮਿਲਦੇ ਆ ਆਪਾਂ ਤੁਹਾਨੂੰ ਪੱਠੇ ਵੱਢ ਕੇ। ਹਾਂਜੀ, ਹੁਣ ਹੋ ਰਹੇ ਦੁਪਹਿਰ ਦੇ ਇੱਕ ਵੱਜ ਕੇ ਪੰਦਰਾਂ ਮਿੰਟ। ਆਪਾਂ ਨੀਰਾ ਵੱਢ ਕੇ ਚੱਲੇ ਹਾਂ ਘਰੇ, ਮਿਲਦੇ ਆਪਾਂ ਤੁਹਾਨੂੰ ਘਰੇ ਜਾ ਕੇ। ਹਾਂਜੀ, ਆਪਾਂ ਖੇਤ ਗਏ ਸੀ ਨੀਰਾ ਲੈਣ, ਆਪਾਂ ਖੇਤੋਂ ਆ ਗਏ ਘਰੇ। ਹਾਂਜੀ, ਮੈਂ ਪਸ਼ੂਆਂ ਨੂੰ ਪੱਠੇ ਪਾਤੇ ਸੀਗੇ, ਨਹਾ ਲਿਆ ਸੀ, ਨਹਾ ਕੇ ਹੁਣ ਮੈਂ ਚੱਲਿਆ ਡੈਰੀ ਤੇ ਦੁੱਧ ਪਾਉਣ। ਹਾਂਜੀ, ਮੈਂ ਡੈਰੀ ਤੋਂ ਦੁੱਧ ਪਾ ਕੇ ਘਰੇ ਆ ਗਿਆ ਸੀਗਾ ਜੀ। ਹੁਣ ਵੱਜ ਰਹੇ ਸ਼ਾਮ ਦੇ ਸਾਢੇ ਛੇ। ਆਪਾਂ ਵਲੌਗ ਨੂੰ ਕਰਨ ਲੱਗੇ ਇੱਥੇ ਐਂਡ। ਮਿਲਦੇ ਆ ਕਿਸੇ ਨੈਕਸਟ ਵਲੌਗ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।